ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਔਰ ਪ੍ਰਿੰਟ ਮੀਡੀਆ ਦਾ ਅੱਜ ਦੇ ਇਸ ਮੌਕੇ ਤੇ ਪਹੁੰਚਣ ਤੇ ਧੰਨਵਾਦ। ਅੱਜ ਅਸੀਂ ਖੰਨੇ ਦੇ ਬਹੁਤ ਹੀ ਰਿਨਾਊਂਡ ਇੰਸਟੀਚਿਊਟਸ ਨੇ ਜਿਹੜੇ ਸਾਡੇ A.S. Modern Senior Secondary School ਦੇ ਐਨੂਅਲ ਫੰਕਸ਼ਨ ਦੇ ਵਿਖੇ ਅੱਜ ਅਸੀਂ ਸਾਰੇ ਜਣੇ ਇਕੱਤਰਿਤ ਹੋਏ ਹਾਂ। ਇਹ ਜਿਹੜੀ ਸਾਡੀ ਸੰਸਥਾ ਹੈ, ਇਹਦੇ ਵਿੱਚ ਟੋਟਲ ਸੱਤ ਇੰਸਟੀਚਿਊਟਸ ਚੱਲਦੇ ਨੇ, ਜਿਹਦੇ ਚੋਂ ਤਿੰਨ ਸਕੂਲ ਤੇ ਚਾਰ ਕਾਲਜਸ ਚੱਲਦੇ ਨੇ। ਅੱਜ ਇਹਦਾ ਐਨੂਅਲ ਫੰਕਸ਼ਨ ਹੈ ਔਰ ਐਨੂਅਲ ਫੰਕਸ਼ਨ ਹੈ ਜਿਹੜਾ ਸਾਡੇ ਖੰਨੇ ਦੇ ਵਿੱਚ ਬੜੇ ਹੀ ਵੱਡੇ ਸਤਰ ਦੇ ਉੱਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਪਿੱਛੇ ਇਹਨੂੰ ਨਵੀਂ ਮੈਨੇਜਮੈਂਟ ਬਣੀ ਸੀਗੀ, ਸੋ ਇਸ ਵਾਰ ਮੈਨੇਜਮੈਂਟ ਦਾ ਇਹ ਪਹਿਲਾ ਫੰਕਸ਼ਨ ਹੈ ਜਿਹੜੀ ਨਵੀਂ ਮੈਨੇਜਮੈਂਟ ਦਾ। ਔਰ ਬਤੌਰੇ ਉਰੇ ਚੀਫ ਗੈਸਟ ਦੀ ਤੌਰ ਤੇ ਇਹਨਾਂ ਨੇ ਮੈਨੂੰ ਬੁਲਾਇਆ, ਮੈਨੂੰ ਪਹੁੰਚ ਕੇ ਬੜੀ ਖੁਸ਼ੀ ਹੋਈ, ਕਿਉਂਕਿ ਇਹਨਾਂ ਸੰਸਥਾਵਾਂ ਦੇ ਵਿੱਚੋਂ ਬਹੁਤ ਹਜ਼ਾਰਾਂ ਹੀ ਬੱਚਾ, ਕੋਈ ਅੰਤ ਹੀ ਨਹੀਂ, ਔਰ ਇੰਨਾ ਬੇਸ਼ਕੀਮਤੀ ਮਤਲਬ ਕਿ ਇੰਸਟੀਚਿਊਟ ਨੇ ਇਹ ਕਿ ਇਹਨਾਂ ਚੋਂ ਪੜ੍ਹੇ ਹੋਏ ਬੱਚੇ ਉਹਨਾਂ ਨੇ ਪੂਰੇ ਦੇਸ਼ਾਂ 'ਚ, ਵਿਦੇਸ਼ਾਂ 'ਚ, ਔਰ ਚਾਹੇ ਉਹ ਐਡਮਿਨਿਸਟ੍ਰੇਟਿਵ ਪੱਖ ਹੋਵੇ ਸਰਕਾਰ ਦਾ, ਚਾਹੇ ਉਹ ਮੈਡੀਕਲ ਪੱਖ ਹੋਵੇ, ਚਾਹੇ ਉਹ ਐਜੂਕੇਸ਼ਨ ਦਾ ਫੀਲਡ ਹੋਵੇ, ਚਾਹੇ ਉਹ ਸੇਵਾ ਦਾ ਰੂਪ ਹੋਵੇ, ਕਿਸੇ ਵੀ ਰੂਪ ਦੇ ਵਿੱਚ ਲਾ ਲਓ, ਉਰੇ ਦੇ ਪੜ੍ਹੇ ਹੋਏ ਜਿਹੜੇ ਬੱਚੇ ਨੇ ਉਹ ਅੱਜ ਕਈ ਤਾਂ ਰਿਟਾਇਰ ਹੋ ਚੁੱਕੇ ਨੇ, ਕਈ ਇਸ ਸੰਸਾਰ ਨੂੰ ਵੀ ਛੱਡ ਕੇ ਜਾ ਚੁੱਕੇ ਨੇ ਆਪਣੀਆਂ ਸੇਵਾਵਾਂ ਨਿਭਾ ਕੇ, ਔਰ ਬਹੁਤ ਵੱਡੇ ਮਤਲਬ ਅਹੁਦਿਆਂ ਤੇ ਵਿਰਾਜਮਾਨ ਹੋ ਕੇ ਗਏ ਨੇ। ਸੋ ਇਹ ਜਿਹੜੀ ਇਸ ਇੰਸਟੀਚਿਊਟ ਦੀ ਧਰੋਹਰ ਹੈ, ਉਹ ਮੋਰ ਦੈਨ 100 ਈਅਰ, 100 ਸਾਲ ਤੋਂ ਵੀ ਪੁਰਾਣੀ ਧਰੋਹਰ ਹੈ ਇਹਨਾਂ ਇੰਸਟੀਚਿਊਟਸ ਦੀ। ਸੋ ਇਹਨਾਂ ਇੰਸਟੀਚਿਊਟਸ ਦੇ ਵਿੱਚ ਉਰੇ ਪਹੁੰਚ ਕੇ ਸਾਨੂੰ ਬੜਾ ਮਾਣ ਤੇ ਵਡਿਆਈ ਮਿਲੀ ਹੈ। ਸੋ ਮੈਂ ਇਹਨਾਂ ਇੰਸਟੀਚਿਊਟਸ ਦੇ ਭਲੇ ਲਈ ਪਰਮਾਤਮਾ ਤੋਂ, ਉਸ ਅਕਾਲ ਪੁਰਖ ਤੋਂ ਅਰਦਾਸ ਕਰਦਾ ਹਾਂ ਕਿ ਇਹ ਇੰਸਟੀਚਿਊਟ ਸਾਡੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਉਰੇ ਦੀ ਜਿਹੜੀ ਮੈਨੇਜਮੈਂਟ ਹੈ ਉਹ ਸੇਵਾ ਨਿਭਾਉਂਦੀ ਰਹੇ, ਉਰੇ ਦਾ ਜਿਹੜਾ ਟੀਚਿੰਗ ਸਟਾਫ ਹੈ ਉਹ ਇਸੇ ਤਰੀਕੇ ਨਾਲ ਸੇਵਾ ਨਿਭਾਉਂਦਾ ਰਹੇ, ਬੱਚਿਆਂ ਨੂੰ ਚੰਗੀ ਤਾਲੀਮ, ਚੰਗੀ ਸਿੱਖਿਆ ਦਿੰਦਾ ਰਹੇ। ਤੇ ਉਰੇ ਦੇ ਬੱਚਿਆਂ ਨੂੰ ਵੀ ਸਾਡੀਆਂ ਦੁਆਵਾਂ ਨੇ, ਸਾਡੀਆਂ ਬੈਸਟ ਵਿਸ਼ਿਜ਼ ਨੇ ਕਿ ਉਰੋਂ ਜਿਹੜੇ ਬੱਚੇ ਪੜ੍ਹ ਰਹੇ ਨੇ ਉਹ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਇਸ ਦੇਸ਼ ਦੇ ਵਿੱਚ ਰਹਿ ਕੇ ਆਪਣੀ ਜਿਹੜੀਆਂ ਸੇਵਾਵਾਂ ਨੇ, ਵੱਡੇ ਹੋ ਕੇ ਪੜ੍ਹ ਲਿਖ ਕੇ ਚੰਗੀਆਂ ਸੇਵਾਵਾਂ ਨਿਭਾਉਣ। ਮੈਨੇਜਮੈਂਟ ਕਹੂਗੀ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਹੋਊਗੀ, ਸਰਕਾਰ ਹਮੇਸ਼ਾ ਇਹਨਾਂ ਦੇ ਪੱਖ ਦੇ ਉੱਤੇ ਹਿੱਕ ਥਾਪੜ ਕੇ ਖੜ੍ਹੀ ਹੈ। ਧੰਨਵਾਦ।
ਸਾਰਿਆਂ ਨਾਲੋਂ ਤੋਂ ਪਹਿਲਾਂ ਮੈਂ ਤੁਹਾਡਾ ਉਰੇ ਆਉਣ ਤੇ ਔਰ ਫੰਕਸ਼ਨ ਨੂੰ ਕਵਰ ਕਰਨ ਤੇ ਦਿਲੋਂ ਧੰਨਵਾਦੀ ਹਾਂ। ਇਹ ਸਕੂਲ ਦੀ ਜਿਹੜਾ ਐਨੂਅਲ ਫੰਕਸ਼ਨ ਹੁੰਦੇ ਆ ਨਾ, ਇਹ ਸਾਰੇ ਸਕੂਲ ਦੀ ਪੜ੍ਹਾਈ ਦੇ ਔਰ ਉਸ ਚੀਜ਼ ਦੇ ਇੱਕ ਲਾਰਜਰ ਤਰੀਕੇ ਨਾਲ ਫੰਕਸ਼ਨ ਦੇ ਤੌਰ ਦੇ ਉੱਤੇ ਆਪਣੇ ਬੱਚੇ ਟੈਲੈਂਟ ਨੂੰ ਦਿਖਾਉਂਦੇ ਆ। ਪੜ੍ਹਾਈ ਦੇ ਨਾਲ ਨਾਲ ਜਿਹੜਾ ਓਵਰਆਲ ਡਿਵੈਲਪਮੈਂਟ ਬੱਚੇ ਦੀ ਜ਼ਰੂਰਤ ਹੈ, ਉਸ ਨੂੰ ਇਹ ਫੰਕਸ਼ਨ ਰਾਹੀਂ ਬੱਚੇ ਪਬਲਿਕ 'ਚ, ਆਪਣੇ ਪੇਰੈਂਟਸ, ਸ਼ਹਿਰ ਦੇ ਅੱਛੀ ਹਸਤੀਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਦਿਖਾਉਂਦੇ ਆ। ਤੇ ਜਿਹੜੇ ਵੱਡੇ ਸ਼ਹਿਰ ਦੇ ਅੱਛੇ ਆਦਮੀ ਔਰ ਵੱਡੇ ਆਦਮੀ ਆ ਕੇ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਆ, ਤਾਂ ਉਹਨਾਂ ਨਾਲ ਹੌਸਲਾ ਵੱਧਦਾ ਹੈ। ਔਰ ਅਸੀਂ ਸਾਰੇ ਮਿਲ ਕੇ ਇਸ ਫੰਕਸ਼ਨ ਨੂੰ ਕੋਸ਼ਿਸ਼ ਕੀਤੀ ਹੈ, ਮੈਨੇਜਮੈਂਟ ਦੇ ਸਾਰੇ ਬੰਦਿਆਂ ਨੇ, ਵੀ ਇਹਨੂੰ ਕਿੱਦਾਂ ਕਾਮਯਾਬ ਕੀਤਾ ਜਾਏ ਔਰ ਮੈਨੂੰ ਲੱਗਦਾ ਸਭ ਨੂੰ ਪਸੰਦ ਆਇਆ ਹੋਊਗਾ ਔਰ ਇਹ ਕਾਮਯਾਬ ਵੀ ਹੋਇਆ।
ਸਰ, ਬੱਚਿਆਂ ਨੂੰ ਕੀ ਮੈਸੇਜ ਦਵੋਗੇ?
ਬੱਚਿਆਂ ਨੂੰ ਮੈਸੇਜ ਇਹ ਦਿੰਦੇ ਆ ਵੀ ਜਿਹੜੇ ਇਸ ਟਾਈਮ ਤੁਹਾਡੇ ਕੋਲ ਚੀਫ ਗੈਸਟ ਆਏ, ਉਹ ਤੁਹਾਡੇ ਵਾਂਗੂ ਹੀ ਇਸੇ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਨਿਕਲੇ ਹੋਏ ਆ ਤੇ ਉਹ ਅੱਜ ਕਿਸ ਮੁਕਾਮ ਤੇ ਪਹੁੰਚੇ ਆ, ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਨੂੰ ਸਮਝਦੇ ਹੋਏ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹੋਏ ਤੁਸੀਂ ਉਸ ਮੁਕਾਮ ਤੇ ਪਹੁੰਚਣ ਲਈ ਪੂਰੀ ਕੋਸ਼ਿਸ਼ ਕਰੋ ਔਰ ਉਹ ਲੋਕ ਆ ਕੇ ਤੁਹਾਡਾ ਹੌਸਲਾ ਵਧਾਉਂਦੇ ਆ, ਸਾਨੂੰ ਕੰਮ ਕਰਨ ਦੀ ਇੰਸਪਾਇਰੇਸ਼ਨ ਦਿੰਦੇ ਆ। ਇੰਨੀ ਗੱਲ ਨਾਲ ਮੈਂ ਸਮਝਦਾ ਵੀ ਬੱਚਿਆਂ ਨੂੰ ਬਹੁਤ ਹੌਸਲਾ ਮਿਲਦਾ।
9 ਤੋਂ ਲੈ ਕੇ 1:30 ਵਜੇ ਦੇ ਵਿੱਚ ਸੀ। ਉਹਦੇ ਚ ਮੁੱਖ ਮਹਿਮਾਨ ਸੀਗੇ ਆਪਣੇ ਡੀਸੀ ਲੁਧਿਆਣਾ ਜਤਿੰਦਰ ਜੋਰਾਵਰ ਜੀ ਤੇ ਨਿਮਿਸ਼ ਜੀ, ਡਾਕਟਰ ਨਿਮਿਸ਼ ਗੈਸਟ ਆਫ ਆਨਰ ਸੀਗੇ। ਤੇ ਬੱਚਿਆਂ ਨੇ ਬੜਾ ਡਾਈਵਰਸੀਫਾਈਡ ਵੇ ਨਾਲ ਸਰ ਪੇਸ਼ ਕੀਤਾ ਹਰ ਆਈਟਮ ਨੂੰ। ਤੇ ਬੱਚੇ ਤਕਰੀਬਨ 20 22 ਦਿਨ ਤੋਂ ਲੱਗੇ ਹੋਏ ਨੇ, 3 ਹਫ਼ਤਿਆਂ ਤੋਂ ਲੱਗੇ ਹੋਏ ਨੇ ਤਿਆਰੀ ਕਰਨ ਲਈ। ਬਹੁਤ ਵਧੀਆ ਪੇਸ਼ ਕੀਤਾ ਤੇ ਇਹਨਾਂ ਦੀ ਸਪੋਰਟ, ਮੈਨੇਜਮੈਂਟ ਦੀ ਸਪੋਰਟ ਸਾਨੂੰ ਸਰ ਮਾਰਵਲਸ ਹੈ ਜੀ। ਅਸੀਂ ਇਹਨਾਂ ਸਭ ਦਾ thanks ਕਰਦੇ ਹਾਂ ਸਕੂਲ ਦੇ ਵਿੱਚ ਆਉਣ ਲਈ। ਹੁਣ ਸਾਡਾ ਨੈਕਸਟ ਫੰਕਸ਼ਨ ਜਿਹੜਾ ਹੈ, ਇਸ ਤੋਂ ਬਾਅਦ ਸ਼ੁਰੂ ਹੋਣ ਵਾਲਾ ਹੈ, ਜਿਹਦੇ 'ਚ ਆਪਣੇ ਸਰਦਾਰ ਤਰਨਜੀਤ ਜੀ ਸੋਂਦ ਆਪਣੇ ਹੈਗੇ ਨੇ ਜਿਹੜੇ ਕੈਬਨਿਟ ਮਿਨਿਸਟਰ, ਉਹ ਮੁੱਖ ਮਹਿਮਾਨ ਨੇ ਤੇ ਹੰਸਰਾਜ ਗਰਗ ਜੀ ਜਿਹੜੇ ਗੈਸਟ ਆਫ ਆਨਰ ਨੇ। ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹ ਵੀ ਸਾਡਾ ਫੰਕਸ਼ਨ ਬਹੁਤ ਕਾਮਯਾਬ।
ਇਹ ਸੀਨੀਅਰ ਕੈਟਾਗਰੀ ਦਾ ਜਿਹੜਾ?
ਇਹ ਸੀਨੀਅਰ ਕੈਟਾਗਰੀ ਦਾ ਸਰ, ਇਹ 6 ਤੋਂ ਲੈ ਕੇ 12th class ਤੱਕ ਦਾ ਸਰ ਇਹ।
ਸਰ, ਬੱਚਿਆਂ ਲਈ ਕੀ ਮੈਸੇਜ ਹੈ ਜੀ?
ਬੱਚੇ ਲਈ ਇਹੀ ਮੈਸੇਜ ਹੈ ਸਰ, ਹਰ ਐਕਟੀਵਿਟੀ 'ਚ ਬੱਚਿਆਂ ਨੂੰ ਅਸੀਂ ਪਾਰਟਿਸਿਪੇਟ ਕਰਨ ਲਈ ਇਨਸਪਾਇਰ ਕਰਦੇ ਹਾਂ। ਇਕੱਲੀ ਪੜ੍ਹਾਈ ਨਹੀਂ, ਐਜੂਕੇਸ਼ਨ ਡਜ਼ਨਟ ਮੀਨਸ ਕਿ ਸਿਰਫ ਕਿਤਾਬਾਂ ਪੜ੍ਹਨੀਆਂ ਨੇ, ਹੋਰ ਕਰਨਾ। ਐਜੂਕੇਸ਼ਨ ਮੀਨਸ ਇਹਨਾਂ ਚੀਜ਼ਾਂ 'ਚ ਐਕਟਿਵਲੀ ਪਾਰਟਿਸਿਪੇਟ ਕਰਨਾ। ਸਪੋਰਟਸ ਹੋਇਆ, ਕਲਚਰਲ ਐਕਟੀਵਿਟੀਜ਼ ਹੋਈਆਂ, ਬੱਚੇ ਦੀ ਓਵਰਆਲ ਡਿਵੈਲਪਮੈਂਟ ਇਹਨਾਂ ਚੀਜ਼ਾਂ ਨਾਲ ਹੀ ਹੁੰਦੀ ਹੈ sir.
Thank you sir.